ਕੀ ਮਾਮਲਾ ਜੀ ਕੰਗ ਸਾਹਿਬ?
ਦਰਅਸਲ ਇੱਥੇ ਇੱਕ ਆਡਿਟ ਦੀ ਟੀਮ ਆਈ ਹੋਈ ਹੈ ਸਿੱਧਵਾਂ ਦੇ ਸੀਐਚਸੀ ਚ ਹਸਪਤਾਲ 'ਚ।
ਹਾਂਜੀ।
ਤੇ ਉਹ ਡਿਮਾਂਡ ਕਰ ਰਹੇ ਸੀ ਰਿਸ਼ਵਤ।
ਜੀ।
ਉਹਦੇ ਲਈ ਸਾਰੇ ਹਸਪਤਾਲ ਦੇ ਮੁਲਾਜ਼ਮ, ਸੌ ਤੋਂ ਉੱਤੇ ਮੁਲਾਜ਼ਮ, ਸਾਰਿਆਂ ਤੋਂ ਪੈਸੇ ਇਕੱਠੇ ਕੀਤੇ ਗਏ ਆ।
ਜੀ।
ਸਾਰੇ ਮੁਲਾਜ਼ਮਾਂ ਤੋਂ ਪੈਸੇ ਇਕੱਠੇ ਕੀਤੇ ਗਏ। ਇਵਨ ਇਹ ਵੀ ਹੈ ਕਿ ਜਿਹੜੇ ਸੈਂਟਰ ਇੱਧਰ ਉੱਧਰ, ਉੱਥੋਂ ਵੀ ਜਿਹੜੇ ਸਟਾਫ ਹੈ ਉਹ ਵੀ ਇੱਥੇ ਆਇਆ ਹੋਇਆ ਸਵੇਰ ਦਾ ਪੈਸੇ ਦੇਣ ਲਈ।
ਜੀ।
ਪੈਸੇ ਕਿਉਂ ਇਕੱਠੇ ਕੀਤੇ ਹੈ ਕਿ ਜੀ ਆਡੀਟਰਾਂ ਨੂੰ ਦੇਣੇ।
ਹਾਂ।
ਸਰ, ਕਿਹਨੇ ਕੀਤੇ ਜੀ ਪੈਸੇ ਇਕੱਠੇ?
ਇਹ ਪੈਸੇ ਸਾਰੇ ਐਸਐਮਓ ਨੇ ਇਕੱਠੇ ਕੀਤੇ ਹੈ।
ਕੀ ਨਾਮ ਹੈ ਐਸਐਮਓ ਦਾ?
ਐਸਐਮਓ ਦਾ ਨਾਮ ਮੈਨੂੰ ਨਹੀਂ ਪਤਾ।
ਹਰਕੀਰਤ ਨਵੀਂ ਹੈ।
ਹਰਕੀਤ। ਕੱਲ ਜਦੋਂ ਇਹਨਾਂ ਨੇ ਪੈਸੇ ਇਕੱਠੇ ਕਰਨੇ ਸ਼ੁਰੂ ਮੁਹਿੰਮ ਚਲਾਈ ਤੇ ਪੈਸੇ ਇਕੱਠੇ ਕਰਨੇ, ਸਾਨੂੰ ਖਬਰ ਆਈ ਕਿ ਜਿੱਦਾਂ ਪੈਸੇ ਇਕੱਠੇ ਕਰ ਰਿਹਾ। ਫਿਰ ਮੇਰੇ ਕੋਲ ਇੱਥੇ ਦੇ ਦੋ ਬੰਦੇ, ਆਪਣੇ ਸਰਪੰਚ ਸਾਹਿਬ ਤੇ ਇੱਕ ਹੋਰ ਐਕਟਿਵਿਸਟ ਮੇਰੇ ਕੋਲ ਆਏ ਕਿ ਜੀ ਸਾਡੇ ਉਹਨਾਂ ਨੇ ਆਡੀਓ ਸੀ ਉਹਨਾਂ ਕੋਲ ਇੱਕ ਕਿ ਜੀ ਆ ਪੈਸੇ ਮੰਗਣ ਦੀ ਆਡੀਓ ਹੈ। ਫਿਰ ਮੈਂ ਆਡੀਓ ਦੇ ਕੇ ਐਸਐਸਪੀ ਵਿਜੀਲੈਂਸ ਨਾਲ ਗੱਲ ਕੀਤੀ ਤੇ ਮੈਂ ਉਹਨਾਂ ਨੂੰ ਸਮਝਾਇਆ ਕਿ ਇੱਦਾਂ ਇੱਦਾਂ ਜੀ ਇਹ ਰਿਸ਼ਵਤ ਦਾ ਸ਼ੱਕ ਹੈ ਕਿ ਕੇਸ ਕੇਸ ਚੱਲਦਾ ਪਿਆ, ਮੇਰੇ ਕੋਲ ਭੇਜੋ। ਫਿਰ ਉਹ ਸਾਰੀ ਪਲੈਨਿੰਗ ਕੀਤੀ ਗਈ, ਆਡੀਓ ਹੋਰ ਇਕੱਠੀਆਂ ਕੀਤੀਆਂ ਗਈਆਂ ਕਿ ਜਿੱਥੇ ਪੈਸੇ ਮੰਗ ਰਹੇ ਆ, ਕਿ ਪੈਸੇ ਕਿਉਂ ਮੰਗ ਰਹੇ ਆ, ਤੇ ਹਸਪਤਾਲ ਚੋਂ ਪੈਸੇ ਇਕੱਠੇ ਕਰਕੇ ਮੁਲਾਜ਼ਮਾਂ ਤੋਂ ਐਸਐਮਓ ਨੇ ਵੀ ਰੱਖਣੇ ਆ ਤੇ ਅੱਗੇ ਵੀ ਦੇਣੇ ਆ।
ਸਰ, ਅਹ, ਮਤਲਬ ਪ੍ਰਤੀ ਮੁਲਾਜ਼ਮ ਨੂੰ ਕਿੰਨੇ ਕਿੰਨੇ ਪੈਸੇ ਪਤਾ ਲੱਗਾ?
ਤੇ ਦੋ ਹਜ਼ਾਰ, ਚਾਰ ਹਜ਼ਾਰ, ਸਰਪੰਚ ਸਾਹਿਬ ਆ ਜਾਓ, ਦੋ ਹਜ਼ਾਰ, ਚਾਰ ਹਜ਼ਾਰ, ਛੇ ਹਜ਼ਾਰ, ਅੱਠ ਹਜ਼ਾਰ, ਅਲੱਗ-ਅਲੱਗ ਲੈਵਲ ਦਾ ਜਿਹੜਾ ਜਿਹੜਾ ਆਹ, ਮੁਲਾਜ਼ਮ ਹੈਗਾ ਉਸ ਲੈਵਲ ਦੇ। ਆਪਣੇ ਸਰਪੰਚ ਸਾਹਿਬ ਹੈਗੇ ਬਲਕਾਰ ਸਿੰਘ ਜੀ, ਇਹਨਾਂ ਕੋਲ ਇੱਥੇ ਦੇ ਪਹਿਲਾਂ ਮੁਲਾਜ਼ਮਾਂ ਦੀ ਖਬਰ ਆਈ ਕਿ ਜੀ ਤੁਸੀਂ ਸਾਡੀ ਹੈਲਪ ਕਰੋ ਕਿ ਸਾਡੇ ਤੋਂ ਪੈਸੇ ਮੰਗੇ ਜਾ ਰਹੇ ਆ।
ਹੂੰ।
ਫਿਰ ਇਹਨਾਂ ਮੇਰੇ ਕੋਲ ਆਏ, ਫਿਰ ਅਸੀਂ ਫਿਰ ਐਸਐਸਪੀ ਨਾਲ, ਵਿਜੀਲੈਂਸ ਨਾਲ ਗੱਲ ਕੀਤੀ। ਵਿਜੀਲੈਂਸ ਦੀ ਟੀਮ ਬੜੀ ਮੁਸਤੈਦ ਸੀ, ਉਹਨਾਂ ਨੇ ਇੱਕ ਮਿੰਟ 'ਚ ਕਿਹਾ ਕਿ ਅਸੀਂ ਸਾਰਾ ਕਰ ਦਾਂਗੇ। ਉਹਨਾਂ ਨੇ ਕੱਲ ਸ਼ਾਮ ਤੋਂ ਲੈ ਕੇ ਸਵੇਰ ਤੱਕ ਸਾਰਾ ਇਹਦਾ ਤਿਆਰ ਕੀਤਾ ਪੈਮਾਨਾ। ਉਹ ਪੈਸੇ ਪੂਸੇ ਵੀ ਭੇਜੇ, ਨੋਟ ਵੀ ਭੇਜੇ, ਨੰਬਰ ਲਿਖ ਕੇ ਭੇਜੇ ਕਿਹੜੇ ਆ ਮੁਲਾਜ਼ਮਾਂ ਨੇ ਜਿਨ੍ਹਾਂ ਨੇ ਫੜਾਉਣਾ ਸੀਗਾ, ਉਹ ਨੰਬਰ ਨੰਬਰ ਨੋਟ ਸਭ ਕੁਝ ਸਾਰਾ ਕਾਰਵਾਈ ਕੀਤੀ ਹੋਈ ਹੈ। ਉਹ ਫਿਰ ਵਿਜੀਲੈਂਸ ਦੀ ਟੀਮ ਇੱਥੇ ਨਾਲ ਆਈ, ਜਦੋਂ ਪੈਸੇ ਦਿੱਤੇ ਉਹਨਾਂ ਨੇ ਰੰਗੇ ਹੱਥੀਂ ਫੜ ਲਿਆ ਤੇ ਹੁਣ ਅੰਦਰ ਕਾਰਵਾਈ ਚੱਲ ਰਹੀ ਹੈ।
ਅੰਦਾਜ਼ਾ ਕਿੰਨੇ ਪੈਸੇ ਇਕੱਠੇ ਕੀਤੇ ਗਏ, ਪਤਾ ਕੁਛ?
ਮੇਰੇ ਖਿਆਲ ਛੇ ਅੱਠ ਲੱਖ ਹੈਗਾ। ਅਹ ਹੁਣ ਐਗਜ਼ੈਕਟ ਨਹੀਂ ਪਤਾ, ਅੰਦਾਜ਼ਾ ਹੈ ਕਿ ਕਿੰਨੇ ਮੁਲਾਜ਼ਮ ਹੈ, ਕਿੰਨੇ ਕਿੰਨੇ ਲਏ ਉਹਨਾਂ ਨੇ। ਉਹਨਾਂ ਚੋਂ ਪਹਿਲਾਂ ਕਹਿੰਦੇ ਸੀ ਦੋ ਲੱਖ ਦੇਣਾ ਆਡਿਟ ਨੂੰ, ਫਿਰ ਕਹਿੰਦੇ ਜੀ ਨਹੀਂ, ਚਾਰ ਲੱਖ ਦੇਣਾ। ਤੇ ਉਹ ਅੰਦਰੋਂ ਪੈਸੇ ਬਰਾਮਦ ਹੋ ਗਏ ਆ ਜਿਹੜੇ ਨੋਟ ਵਿਜੀਲੈਂਸ ਨੇ ਲਿਖ ਕੇ ਭੇਜੇ ਸੀਗੇ ਆਪਣੇ ਨੋਟਾਂ ਦੇ ਨਿਸ਼ਾਨ ਵਗੈਰਾ ਲਾ ਕੇ, ਜਿਹੜਾ ਉਹਨਾਂ ਨੇ ਭੇਜਿਆ ਸੀਗਾ ਤੇ ਨੋਟਾਂ ਦੇ ਨੰਬਰ ਨੋਟ ਕਰਕੇ ਵਿਜੀਲੈਂਸ ਦੀ ਟੀਮ ਨਾਲ ਆਈ ਫਿਰ।
ਹਾਂਜੀ।
ਤੇ ਇਹ ਸਰਪੰਚ ਸਾਹਿਬ ਪਹਿਲਾਂ ਵੀ ਕਰਪਸ਼ਨ ਦੇ ਕੰਮ ਮਾਮਲਿਆਂ 'ਚ ਇਹਨਾਂ ਨੇ ਵੀਡੀਓ ਨੂੰ ਫੜਾਉਣ ਵੀ ਇਹਨਾਂ ਨੇ ਉਦੋਂ ਇਨਫੋਰਮੇਸ਼ਨ ਦਿੱਤੀ ਸੀ, ਜੋ ਵੀਡੀਓ ਬੱਗੇ ਨੂੰ ਫੜਿਆ ਸੀ ਅਸੀਂ।
ਹਾਂਜੀ, ਸਾਡੀ ਵੀਰੇ ਇਹਨੂੰ ਹਾਂਜੀ।
ਜੀ, ਹੁਣ ਟੀਮ ਜਿਹੜੀ
ਔਰ ਔਰ
ਇਹ ਆਡਿਟ ਕਾਹਦੇ ਸੰਬੰਧ ਦੇ ਵਿੱਚ ਕਰ ਰਹੀ ਸੀਗੀ ਜੀ?
ਆਡਿਟ ਅਕਾਊਂਟਸ ਆਡਿਟ ਹੁੰਦਾ ਜੀ।
ਠੀਕ ਆ।
ਹਰ ਇੱਕ ਸਰਕਾਰੀ ਆਰਗੇਨਾਈਜੇਸ਼ਨ ਦਾ ਆਡਿਟ ਹੁੰਦਾ ਹੈ ਕਿ ਸਾਲ ਬਾਅਦ ਹੁੰਦਾ ਹੈ।
ਹਾਂਜੀ। ਹਾਂਜੀ।
ਇਹ ਬਾਈ ਚ ਹੋਇਆ ਸੀ ਜਾਂ
ਅੱਛਾ, ਬਾਈ ਤੋਂ ਬਾਅਦ ਹੋਣਾ ਹੈ।
ਠੀਕ ਹੈ।
ਸਰਪੰਚ ਸਾਹਿਬ, ਤੁਹਾਨੂੰ ਵੀ ਕੁਛ ਤੋਂ ਜਾਣਕਾਰੀ ਮਿਲੀ ਹੋਊਗੀ ਕਿੰਨਾ ਦਾ ਕੰਮ ਸਾਹਮਣੇ?
ਜਾਣਕਾਰੀ ਸਾਨੂੰ ਇਹੀ ਮਿਲੀ ਸੀ ਵੀ ਜਿਹੜੇ ਇੱਥੇ ਮੁਲਾਜ਼ਮ ਸੀਗੇ, ਉਹ ਕਹਿੰਦੇ ਵੀ ਇਹ ਆਫਿਸ ਵਾਲੇ ਆਏ ਹੋਏ ਆ ਵੀ ਸਾਲ ਬਾਅਦ ਸਾਲ ਦਾ ਲੱਖ ਰੁਪਈਆ ਮੰਗਦੇ ਆ।
ਤੇ ਹਾਂਜੀ, ਤੇ ਜੇ ਕਿਸੇ ਅਹ, ਜਾਣੀ ਕਰਮਚਾਰੀ ਤੋਂ ਇਹਨਾਂ ਦਾ ਰੱਖਿਆ ਸੀ ਪੱਚੀ ਸੌ ਰੁਪਈਆ, ਕਿਸੇ ਤੋਂ ਚਾਰ ਹਜ਼ਾਰ, ਕਿਸੇ ਤੋਂ ਛੇ ਹਜ਼ਾਰ, ਤੇ ਸੌ ਮੁਲਾਜ਼ਮ ਤੋਂ ਉੱਤੇ ਮੁਲਾਜ਼ਮ ਆਏ ਤੇ ਜਿਨ੍ਹਾਂ ਨੇ ਪੈਸੇ ਇਕੱਠੇ ਕੀਤੇ, ਉਹ ਸਾਰੇ ਦੇ ਸਾਰੇ ਇਹਨਾਂ ਨੇ ਆਡਿਟ ਵਾਲਿਆਂ ਨੂੰ ਦੇਣੇ ਸੀਗੇ, ਉਹਦੇ ਸੰਬੰਧ ਤੇ ਜਿਹੜੀ ਹੋਈ ਹੈ।
ਜੀ। ਤੇ ਇਹਦੇ 'ਚ ਐਸ ਐਮ ਓ ਵੀ ਇਨਵੋਲਵ ਹੈ ਜੀ?
ਹਾਂਜੀ, ਐਸਐਮਓ ਤੇ ਇੱਕ ਸਹਾਇਕ ਕਲਰਕ ਆ ਜੀ, ਉਹਨਾਂ ਨੇ ਦੋਨਾਂ ਨੇ ਪੈਸੇ ਇਕੱਠੇ ਕੀਤੇ।
ਸਹਾਇਕ ਕਲਰਕ ਦਾ ਨਾਮ ਦਾ ਪਤਾ ਜੀ ਕੁਛ?
ਇਹ ਪੋਸਟਿੰਗ ਦੇ ਹਿਸਾਬ ਨਾਲ ਪੈਸੇ ਦਿੱਤੇ ਹੋਣਗੇ?
ਹਾਂਜੀ।
ਸਹਾਇਕ ਕਲਰਕ ਕਲਰਕ ਹੈ ਜਿਹੜਾ, ਉਹਦੇ ਨਾਮ ਦਾ ਪਤਾ ਜੀ ਕੁਛ?
ਉਹ ਰਿਕਾਰਡਿੰਗਾਂ ਹੀ ਆ ਉਹਨਾਂ ਦੀਆਂ, ਨਾਮ ਦਾ ਨਹੀਂ।
ਓਕੇ।
ਇਹ ਸਰਪੰਚ ਸਾਹਿਬ ਜਿਹੜੇ ਅਹ, ਇਹਨਾਂ- ਨਹੀਂ, ਇਹਨਾਂ ਮੁਲਾਜ਼ਮਾਂ ਤੋਂ ਪੈਸੇ ਇਕੱਠੇ ਕੀਤੇ ਜਾਂ ਜਾਣੇ ਸੰਬੰਧ ਜਿਹੜੇ ਆ ਡਿਸਪੈਂਸ ਦਾ ਜਿਹੜੇ ਇਸ ਹਸਪਤਾਲ ਸੰਬੰਧ ਉਹਨਾਂ ਤੋਂ ਇਕੱਠੇ ਕੀਤੇ ਗਏ?
ਸਤਿੰਦਰ ਸਿੰਘ ਜੀ। ਸਾਰੇ ਤੋਂ ਸਾਰਿਆਂ ਦੇ ਜੋ ਵੀ ਹਸਪਤਾਲ ਨੂੰ ਇਹ ਜਿਹੜੇ ਹੈਗੇ ਨੇ, ਹਾਂਜੀ, ਪੈਂਦੇ
ਨੇੜੇ ਤੇੜੇ ਦੇ।
ਇਹ ਬੰਦੇ
ਆ।
ਮੁਲਾਜ਼ਮਾਂ ਮੁਲਾਜ਼ਮਾਂ ਤੋਂ
ਮੁਲਾਜ਼ਮਾਂ ਮੁਲਾਜ਼ਮਾਂ ਤੋਂ।
ਜਿੰਨੇ ਪਿੰਡ ਪੈਂਦੇ ਨੇ, ਤੋਂ ਪਿੰਡ ਪੈਂਦੇ ਨੇ, ਸਾਰੇ ਪਿੰਡਾਂ ਦੇ ਜਿੰਨੇ ਜਿੰਨੇ ਡਿਸਪੈਂਸਰੀ ਸਾਰੇ
ਹਾਂਜੀ ਹਾਂਜੀ। ਸਾਰੇ ਸਾਰੇ।
ਸਾਰਿਆਂ ਨੂੰ ਇਕੱਠਾ ਕੀਤਾ ਜੀ।
ਯਾਨੀ ਕਿ
ਕਿ ਹੁਣ ਅੰਦਰੋਂ ਪੈਸੇ ਪੂਸੇ ਆਪਣਾ ਜੋ ਹੁੰਦਾ ਪੂਰਾ ਪੂਰਾ ਉਹਨੇ ਵਿਜੀਲੈਂਸ ਨੇ ਵੈਰੀਫਾਈ ਕਰਨਾ ਹੁੰਦਾ, ਉਹੀ ਪੈਸੇ ਆ ਜਿਹੜੇ ਸੀ ਨਾਮ ਨੰਬਰ ਲਾ ਕੇ, ਨਿਸ਼ਾਨ ਲਾ ਕੇ ਭੇਜੋ, ਚੱਲ ਰਿਹਾ।
ਯਾਨੀ ਕਿ ਛੇ ਤੋਂ ਅੱਠ ਲੱਖ ਦੇ ਕਰੀਬ ਰੁਪਈਆ ਇਕੱਠਾ ਹੋ ਗਿਆ।
ਹਾਂਜੀ ਹਾਂਜੀ ਹੈਗੇ ਨੇ।
ਇੰਨਾ ਇਕੱਠਾ ਹੋਇਆ।
ਤੇ ਕੰਗ ਸਾਹਿਬ, ਇਹ ਜਿਹੜਾ ਇਹ ਜਾਣਾ ਸੀਐਮਓ ਤੱਕ ਵੀ ਪਹੁੰਚ ਹੋਊਗੀ ਜੀ ਇਹਦੀ?
ਇਹ ਮੈਨੂੰ ਨਹੀਂ ਪਤਾ ਜੀ, ਇਹ ਤਾਂ ਹੁਣ ਐਸਾ ਕੋਈ ਦੱਸਣਗੇ ਕਿ ਉਹਨਾਂ ਨੇ ਕਿਹਨੂੰ ਕਿਹਨੂੰ ਦੇਣਾ ਸੀ, ਕੀ ਕੀ ਕਰਨਾ ਸੀਗਾ।
ਹਾਂਜੀ। ਹਾਂਜੀ।
ਪਰ ਮੇਰੇ ਮੇਰਾ ਖਿਆਲ ਦਿਮਾਗ ਤਾਂ ਇਹ ਕਹਿੰਦਾ ਹੈ ਕਿ ਕਦੀ ਵੀ ਰਿਸ਼ਵਤ ਦਾ ਪੈਸਾ ਇੱਕ ਥਾਂ ਤੇ ਨਹੀਂ ਰਹਿੰਦਾ, ਉੱਥੇ ਤੱਕ ਜਾਂਦਾ ਹੀ ਹੁੰਦਾ।
ਹਾਂਜੀ ਹਾਂਜੀ।
ਪਰ ਕਿੱਥੇ ਜਾਂਦਾ ਮੈਨੂੰ ਨਹੀਂ ਪਤਾ, ਹੁਣ ਮੈਂ ਗਲਤ ਕਿਸੇ ਬਾਰੇ ਨਾ ਲਵਾਂ।
ਇਹ ਕੰਗ ਸਾਹਿਬ, ਹੁਣ ਵੀ ਅਸੀਂ ਟੀਮ ਨੇ ਐਸਐਮਓ ਨੂੰ ਵੀ ਰਿਸ਼ਤਾ ਕਰ ਤੁਹਾਡੇ ਮੁੰਡਾ ਤੋਂ।
ਹਾਂਜੀ, ਅੰਦਰ ਕੋਈ ਕਾਰਵਾਈ ਚੱਲ ਰਹੀ, ਕੋਈ ਕਾਰਵਾਈ ਚੱਲ ਰਹੀ।
Thank you ਜੀ।